ਅੱਜ ਕਿਹੜੀ ਪਾਰਟੀ ਦੇ? ਹਾਂਜੀ।
ਅੱਜ ਕਾਂਗਰਸ ਪਾਰਟੀ ਵੱਲੋਂ ਵਾਰਡ ਨੰਬਰ 52 'ਚ ਪੇਪਰ ਫਾਈਲ ਕੀਤੇ ਆ ਤੇ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਕਾਂਗਰਸ ਪਾਰਟੀ ਦਾ, ਜਿਨ੍ਹਾਂ ਨੇ ਇਹ ਮਾਣ ਬਖਸ਼ਿਆ, ਕਿਉਂਕਿ ਪਹਿਲਾਂ ਵਾਰਡ ਸਾਡਾ 47 ਸੀ, ਉਸ ਤੋਂ ਬਾਅਦ ਵਾਰਡ ਨੰਬਰ 52 ਹੋ ਗਿਆ ਤੇ ਅੱਜ ਸਾਰੇ ਸਾਰੇ ਸਾਥੀਆਂ ਨਾਲ, ਭਰਾਵਾਂ ਨਾਲ ਹੀ ਫਾਰਮ ਭਰੇ ਆ, ਕਿਉਂਕਿ ਅੱਜ ਮੈਂ ਸਮਝਦਾ ਇੱਕ ਲੋਕ ਅੱਜ ਜਿਹੜੀ ਮੌਜੂਦਾ ਸਰਕਾਰ ਆ ਉਹ ਤੋਂ ਦੁਖੀ ਆ, ਕਿਉਂਕਿ ਇੱਥੋਂ ਕਲੀਅਰ ਹੁੰਦਾ ਵਾ ਜਿਹੜੇ ਕਿ ਇਲੈਕਸ਼ਨ ਕਰਾਉਣ ਤੋਂ ਹੀ ਭੱਜਦੇ ਸੀ। ਇਹ ਇਲੈਕਸ਼ਨ ਕੋਈ ਸਰਕਾਰ ਨਹੀਂ ਕਰਾ ਰਹੀ, ਇਹ ਇਲੈਕਸ਼ਨ ਸੁਪਰੀਮ ਕੋਰਟ ਤੇ ਹਾਈ ਕੋਰਟ ਕਰਾ ਰਹੀ ਹੈ। ਉਹਨਾਂ ਦੇ ਕਹਿ ਲਓ ਵੀ ਡੰਡੇ ਦੇ ਨਾਲ ਇਲੈਕਸ਼ਨ ਹੋ ਰਿਹਾ, ਨਾ ਕਿ ਸਰਕਾਰ ਨਾਲ। ਇਤਿਹਾਸ ਲਿਖਿਆ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਇੱਕ ਇਤਿਹਾਸ ਲਿਖਿਆ, ਜਿਹਨੂੰ 92 ਐਮਐਲਏ ਦਿੱਤੇ ਹੁਣ ਪੰਜਾਬ ਦੇ ਲੋਕਾਂ ਨੇ। ਅੱਜ ਉਹ ਇਲੈਕਸ਼ਨ ਕਰਾਉਣ ਤੋਂ ਭੱਜਦੇ ਪਏ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਕਾਂਗਰਸ ਪਾਰਟੀ ਦਾ ਮੇਅਰ ਬਣੇਗਾ।
ਸਰ, 52 ਵਿੱਚ ਕਿਹੜੇ ਕਿਹੜੇ ਜਿਹੜੇ ਕੰਮ ਹੈ ਤੇ ਪੈਂਡਿੰਗ ਰਹਿ ਗਏ ਜਿਹੜੇ ਤੁਹਾਡੇ?
ਵਾਰਡ ਨੰਬਰ 52 'ਚ ਜੀ ਬਹੁਤ, ਜੇ ਤੁਸੀਂ ਆਪ ਜਾ ਕੇ ਦੇਖੋਗੇ, ਪਹਿਲਾਂ ਬਹੁਤ ਬੁਰੇ ਹਾਲ ਸੀ। ਕੋਈ 12 ਸਾਲ ਤੋਂ ਬਾਅਦ ਸੜਕ ਬਣੀ, ਕੋਈ 15 ਸਾਲ ਤੋਂ ਬਾਅਦ ਬਣੀ, ਕੋਈ 18 ਸਾਲ ਤੋਂ ਬਾਅਦ ਬਣੀ। ਐਸੀਆਂ ਸੜਕਾਂ ਬਣੀਆਂ ਨੇ। ਜਿਹੜੇ ਕੰਮ ਹਜੇ ਹੋਣ ਵਾਲੇ ਨੇ, ਉਹ ਮੇਰੇ ਟਰਮ ਦੇ ਵਿੱਚ ਪਾਸ ਹੋਏ ਸੀ, ਜਿਹਦੇ ਲਈ ਅਸੀਂ ਡੀ ਜ਼ੋਨ ਦੇ ਵਿੱਚ ਧਰਨਾ ਵੀ ਦਿੱਤਾ ਸੀ ਸਾਰੇ ਕੌਂਸਲਰਾਂ ਨੇ ਵੀ ਜਿਹੜੇ ਕੰਮ ਨੇ, ਕੰਮ ਕੀਤੇ ਜਾਣ। ਉਦਘਾਟਨ ਤੁਸੀਂ ਕਰ ਲਓ, ਤੁਹਾਨੂੰ ਲੋਕਾਂ ਨੇ ਐਮਐਲਏ ਬਣਾਇਆ, ਉਦਘਾਟਨ ਤੁਸੀਂ ਕਰੋ, ਘੱਟ ਤੋਂ ਘੱਟ ਕੰਮ ਤਾਂ ਕਰੋ ਜਿਹੜੇ ਲੋਕਾਂ ਨੂੰ ਤਕਲੀਫਾਂ ਆ ਰਹੀਆਂ। ਅੱਜ ਵੀ ਜਾ ਕੇ ਦੇਖੋ, ਕਈ ਜਗ੍ਹਾ ਸੜਕਾਂ ਉਹਦੇ ਟੁੱਟੀਆਂ ਪਈਆਂ। 3 ਸਾਲ ਪਹਿਲਾਂ ਤੋਂ ਕੰਮ ਪਾਸ ਨੇ, ਅੱਜ ਤੁਸੀਂ 3 ਸਾਲ ਬਾਅਦ ਹੁਣ ਤੁਸੀਂ ਕਹਿੰਦੇ ਅਸੀਂ ਕਰਾਵਾਂਗੇ। ਜਾਂ ਤਾਂ ਤੁਸੀਂ ਉਹ ਸਾਨੂੰ ਲੋਕਾਂ ਨੂੰ ਦੱਸੋ ਵੀ ਇਹ ਕੰਮ ਅਸੀਂ ਪਾਸ ਕਰਾਇਆ ਇੰਨੇ ਦੀ ਲਾਗਤ ਨਾਲ, ਫਿਰ ਅਸੀਂ ਵੀ ਸਮਝਾਂਗੇ ਹਾਂ ਵੀ ਕੰਮ ਤੁਸੀਂ ਪਾਸ ਕਰਾਇਆ, ਲੋਕ ਵੀ ਸਮਝਣਗੇ। ਇਹ ਪੁਰਾਣੇ ਕੰਮ ਆ, ਜੇ 3 ਸਾਲ ਤੁਸੀਂ ਉਹ ਵੀ ਨਹੀਂ ਕਰਾ ਰਹੇ ਤਾਂ ਅਗਲੇ ਤੁਹਾਡੇ ਜਿਹੜੇ ਕੌਂਸਲਰ ਦੇ ਨੁਮਾਇੰਦੇ ਤੁਸੀਂ ਭੇਜਦੇ ਵੀ ਉਹ ਕੀ ਕਰਾਉਣਗੇ? ਤੁਸੀਂ ਐਮਐਲਏ ਹੋ ਕੇ ਨਹੀਂ ਕੰਮ ਕਰਾਇਆ ਤਾਂ ਤੁਹਾਡੇ ਕੌਂਸਲਰ ਕੀ ਕੰਮ ਕਰਾਉਣਗੇ ਲੋਕਾਂ ਦੇ? ਲੋਕਾਂ ਨੇ ਤੁਹਾਨੂੰ ਨਕਾਰ ਚੁੱਕੇ ਆ, ਕਿਉਂਕਿ 3 ਸਾਲ ਦੇ ਵਿੱਚ ਬਹੁਤ ਲੋਕਾਂ ਨੂੰ ਤੁਸੀਂ ਸੁਪਨੇ ਦਿਖਾਏ ਸੀ ਵੀ ਅਸੀਂ ਆਹ ਕਰਾਂਗੇ, ਇੱਕ ਵੀ ਡੱਕਾ ਨਹੀਂ ਤੋੜਿਆ। ਕੋਈ ਤੁਸੀਂ 1000 ਰੁਪਏ ਨਹੀਂ ਦਿੱਤਾ, ਕੋਈ ਤੁਸੀਂ 2500 ਪੈਨਸ਼ਨ ਨਹੀਂ ਕੀਤੀ, ਇੱਕ ਵੀ ਕੰਮ ਨਹੀਂ ਕੀਤਾ।
ਸਰ, ਤੁਹਾਡੀ ਬਾਈ ਚਾਂਸ ਤੁਹਾਨੂੰ ਜਿਤਾਉਂਦੇ ਆ ਲੋਕ ਤਾਂ ਕਿਸ ਤਰ੍ਹਾਂ ਜਿਹੜੇ ਤੁਹਾਡੇ ਵੱਲੋਂ ਵਾਅਦੇ ਕੀਤੇ ਜਾਣਗੇ?
ਬਿਲਕੁਲ ਜੀ, ਲੋਕਾਂ ਦਾ ਪਿਆਰ ਆ ਜੀ, ਤੇ ਜਿਹੜੇ ਮੈਂ ਸਮਝਦਾ ਕੰਮ ਪਾਸ ਆ ਉਹ ਤਾਂ ਹੋਣਗੇ ਹੀ ਹੋਣਗੇ। ਉਹ ਪਹਿਲ ਦੇ ਪਹਿਲੇ ਮਹੀਨੇ ਹੀ ਕੰਮ ਸ਼ੁਰੂ ਹੋਣਗੇ, ਕਰਾਉਣੇ ਆਉਂਦੇ ਆ, ਕਿਉਂਕਿ ਅੱਜ ਅਸੀਂ ਨਾ ਤਾਂ ਕੌਂਸਲਰ ਆ, ਨਾ ਸਾਡੀ ਸਰਕਾਰ ਆ। ਕੌਂਸਲਰ ਹੋਣਗੇ ਤਾਂ ਤੁਸੀਂ ਕਾਰਪੋਰੇਸ਼ਨ ਨੂੰ ਕਹਿ ਕੇ ਜਿਹੜੇ ਤੁਹਾਡੇ ਕੰਮ ਆ ਉਹ ਪਾਸ ਕਰਾਓਗੇ, ਅਤੇ ਹੋਰ ਜਿਹੜੇ ਰਹਿੰਦੇ ਕੰਮ ਨੇ, ਚਾਹੇ ਉਹ ਪਾਰਕਾਂ ਦਾ, ਚਾਹੇ ਕੋਈ ਉਹ ਰਹਿੰਦੇ ਡਿਪੈਂਡੈਂਟ, ਉਹ ਪੂਰੇ ਕੀਤੇ ਜਾਣਗੇ।
ਸਰ, ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਆਪਾਂ ਵੋਟਰਾਂ ਨੂੰ ਇਹ ਅਪੀਲ ਕਰਦਾ, ਸਾਰੀ ਆਪਣੀ ਵੋਟ ਸੋਚ ਸਮਝ ਕੇ, ਪੂਰੇ ਪੰਜਾਬ ਵਾਸੀਆਂ ਨੂੰ ਜਿੱਥੇ ਤੱਕ ਆਬਾਦੀ ਹੈ, ਸੋਚ ਸਮਝ ਕੇ ਵੋਟ ਪਾਇਓ, ਲਾਰਿਆਂ ਤੋਂ ਬਚਿਓ। ਪਹਿਲਾਂ ਬੜੇ ਵੱਡੇ ਵੱਡੇ ਲਾਰੇ ਆਏ ਸੀ, ਇੱਕ ਮੌਕਾ ਇੱਕ ਮੌਕਾ ਦੇ ਕੇ ਪੰਜਾਬ ਤਬਾਹ ਹੋ ਗਿਆ। ਅੱਜ ਗੈਂਗਸਟਰਾਂ ਦਾ ਵਾਧਾ ਹੋ ਗਿਆ, ਲੁੱਟਾਂ ਖੋਹਾਂ ਘਰ ਦੇ ਅੰਦਰ ਵੜ ਕੇ ਹੋ ਰਹੀਆਂ, ਇਹ ਅੱਜ ਤੱਕ ਨਹੀਂ ਹੋਇਆ ਸੀ। ਉਹਨੂੰ ਦੇਖ ਕੇ ਆਪਣੀ ਵੋਟ ਸੋਚ ਸਮਝ ਕੇ ਕਾਂਗਰਸ ਪਾਰਟੀ ਨੂੰ ਦਿਓ ਤਾਂ ਆਪਣਾ ਪੰਜਾਬ ਬਚ ਸਕਦਾ, ਆਪਣਾ ਲੁਧਿਆਣਾ ਬਚ ਸਕਦਾ।
Thank you.
ਮੈਂ ਬਸ ਇਹੀ ਅਪੀਲ ਕਰੂੰਗੀ, ਕਾਂਗਰਸ ਪਾਰਟੀ ਦਾ ਸਾਥ ਦਿਓ। ਜਿਹੜਾ ਅੱਜ ਤੱਕ ਤੁਹਾਨੂੰ ਇੰਨਾ ਤੁਹਾਡਾ ਡਿਵੈਲਪਮੈਂਟ ਕੀਤਾ ਹੈ ਜਿਸ ਪਾਰਟੀ ਨੇ, ਉਹਦਾ ਤੁਸੀਂ ਉਹਨੂੰ ਸਾਥ ਦਿਓ ਉਹਦਾ, ਪੰਜੇ ਨੂੰ ਵੋਟ ਪਾਓ।
ਜੀ।
ਆਪ ਦੀ ਕਾਰਗੁਜ਼ਾਰੀ ਤੁਸੀਂ ਦੇਖ ਹੀ ਚੁੱਕੇ ਹੋ, ਕਿੰਨਾ ਕ੍ਰਾਈਮ ਵੱਧ ਚੁੱਕਿਆ ਹੈ, ਕੋਈ ਸੇਫ ਨਹੀਂ ਹੈਗਾ। ਇਕੱਲੀ ਇਹੀ ਤਾਂ ਨਹੀਂ ਹੈਗਾ ਕਿ ਬਿਜਲੀ ਫ੍ਰੀ ਕਰਤੀ ਜੀ ਤੇ ਤੁਸੀਂ ਟੌਪ ਲੈਵਲ ਤੇ ਆ ਗਏ, ਬਾਕੀ ਬੇਸਿਕ ਨੈਸੈਸਿਟੀਜ਼ ਵੀ ਹੈਗੀਆਂ ਨੇ, ਤੁਸੀਂ ਉਹਨੂੰ ਵੀ ਪ੍ਰਾਇੋਰਟੀ ਤੇ ਰੱਖ ਕੇ ਕੰਮ ਕਰੋ। ਇਹ ਚੀਜ਼ਾਂ ਨੇ, ਇਹ ਚੀਜ਼ਾਂ ਗਰਾਊਂਡ ਲੈਵਲ ਤੇ ਆ ਕੇ ਹੀ ਤੁਸੀਂ ਜਿਹੜਾ ਬੰਦਾ ਵਿੱਚ ਵਿਚਰੂਗਾ ਉਹੀ ਦੇਖ ਸਕਦਾ ਕਿ ਕੀ ਹੈ ਕੀ ਨਹੀਂ।
ਜੀ, ਮਹਿਲਾ ਨੂੰ 1000 ਰੁਪਏ ਗਏ।
ਪੈ ਗਿਆ ਹੋਊਗਾ ਜਿਨ੍ਹਾਂ ਨੂੰ ਪੈਣਾ ਹੋਊਗਾ। ਵੈਸੇ ਬਾਕੀ ਤਾਂ ਸਾਰੇ ਇਹੀ ਕਹਿੰਦੇ ਨੇ ਕਿ ਹਜੇ ਤੱਕ ਤਾਂ ਕੁਛ ਆਇਆ ਨਹੀਂ।
ਜੀ
ਫੋਕੀਆਂ ਗੱਲਾਂ ਦਾ ਕੁਛ ਨਹੀਂ ਹੋਣਾ, 1000 ਰੁਪਈਏ ਨਾਲ ਜ਼ਿੰਦਗੀ ਤਾਂ ਨਹੀਂ ਨਿਕਲਦੀ।
ਜੀ ਜੀ ਕੀ ਅਪੀਲ ਕਰੋਗੇ ਵੋਟਰਾਂ ਨੂੰ?
ਵੋਟਰਾਂ ਨੂੰ ਇਹੀ ਅਪੀਲ ਕਰੂੰਗੀ, ਕੰਮ ਕੀਤਾ ਹੈ, ਕੰਮ ਕਰਾਂਗੇ, ਹੱਥ ਪੰਜੇ ਦਾ ਸਾਥ ਦਿਓ ਪਾਰਟੀ, ਕਾਂਗਰਸ ਪਾਰਟੀ ਨੂੰ। ਮਿਹਰਬਾਨੀ।
ਹਾਂਜੀ, ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ?
ਨਾਲ ਹੈ
ਦੂਜੀ ਵਾਰੀ ਆਪਾਂ ਨੂੰ ਮੌਕਾ ਮਿਲ ਰਿਹਾ ਪਾਰਟੀ ਵੱਲੋਂ।
ਦੇਖੋ, ਕਾਂਗਰਸ ਪਾਰਟੀ ਨੇ ਦੂਜੀ ਵਾਰ ਸਾਨੂੰ ਟਿਕਟ ਦੇ ਕੇ ਨਵਾਜਿਆ।
ਜੀ।
ਵਰਕਰਾਂ ਦੇ ਵਿੱਚ ਭਾਰੀ ਜੋਸ਼ ਹੈ, ਇਲਾਕੇ ਦੇ ਵਿੱਚ ਪੂਰੀ ਲਹਿਰ ਹੈ ਔਰ ਮੈਨੂੰ ਪੂਰੀ ਆਸ ਆ ਵੀ ਜਿਹੜੇ ਸਾਡੇ ਇਲਾਕੇ ਦੇ ਲੋਕ ਨੇ ਉਹ ਇੱਥੋਂ ਸਾਨੂੰ ਦੁਬਾਰਾ ਜਿਤਾ ਕੇ ਭੇਜਣਗੇ ਤੇ ਅਸੀਂ ਜਿਹੜੀ ਨਿਰੰਤਰ ਲੋਕ ਸੇਵਾ ਦੀ ਜੋ ਮੁਹਿੰਮ ਚਲਾਈ ਹੋਈ ਹੈ ਉਹਨੂੰ ਅੱਗੇ ਤੋਂ ਵੀ ਜਾਰੀ ਰੱਖਾਂਗੇ।
ਜੀ। ਸਰ, ਕੀ ਵਾਰਡ ਨੰਬਰ ਤੁਹਾਡਾ ਜੀ?
ਵਾਰਡ ਨੰਬਰ 74 ਜੀ।
ਸਰ, ਮੇਅਰ ਆਪਣਾ ਬਣਾਓਗੇ?
ਮੇਅਰ ਪੂਰੀ ਕੋਸ਼ਿਸ਼ ਹੋਏਗੀ ਵੀ ਕਾਂਗਰਸ ਦਾ ਬਣੇ।
ਜੀ, ਕਿਹੜੇ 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 ਕੰਮ ਆ ਜਿਹੜੇ ਤੁਹਾਡੇ ਇਲਾਕੇ 'ਚ ਰਹਿ ਗਏ ਆ?
ਇੱਕ ਇਹ
ਇਲਾਕੇ ਵਿੱਚ ਤੁਸੀਂ 5 ਸਾਲ ਕੰਮ ਕੀਤਾ, ਕੋਈ ਰਹਿ ਗਿਆ?
ਹਾਂ, ਕੁਛ ਕੰਮ ਪੈਂਡਿੰਗ ਨੇ ਜੀ, ਕੁਛ ਕੰਮ ਪੈਂਡਿੰਗ ਨੇ।
ਕਿਹੜੇ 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 ਕੰਮ ਕਰ ਪਹਿਲੇ ਦੀ ਦੱਸੋ, ਪਹਿਲੇ ਕਿਹੜੇ ਕਿਹੜੇ ਕੰਮ ਕਰਾ ਚੁੱਕੇ?
ਮੁਰਾਦਪੁਰਾ ਜਿਵੇਂ ਸਾਡੇ ਇੰਡਸਟਰੀ ਏਰੀਆ ਬੀ ਪ੍ਰਤਾਪ ਚੌਂਕ ਤੋਂ ਗਿੱਲ ਚੌਂਕ ਤੱਕ ਗ੍ਰੀਨ ਬੈਲਟ ਸੀ ਖਾਲੀ, ਉਹਦੇ ਨਾਂ 'ਤੇ ਇੱਕ PMC ਜਿਹੜੇ ਇਲਾਕਾ ਨਿਵਾਸੀ ਸਾਡੇ ਚਲਾ ਰਿਹਾ, Guru Tegh Bahadur park management committee, ਉਹ ਪਾਰਕ ਨੂੰ ਬਹੁਤ ਵਧੀਆ ਪਾਰਕ ਮੈਂ ਤਿਆਰ ਕਰਾਇਆ। ਉਸ ਤੋਂ ਬਾਅਦ ਤੁਹਾਡਾ ਸਾਈਕਲ ਮਾਰਕੀਟ ਦਾ ਕੰਮ ਹੋਇਆ, ਇੰਡਸਟਰੀ ਏਰੀਆ ਬੀ ਦੀਆਂ ਸੜਕਾਂ ਬਣੀਆਂ। ਇੰਡਸਟਰੀ ਏਰੀਆ ਬੀ 'ਚ ਕੁਛ ਸੜਕਾਂ ਪੈਂਡਿੰਗ ਵੀ ਨੇ ਕਿਉਂਕਿ ਇਲਾਕਾ ਬਹੁਤ ਜ਼ਿਆਦਾ ਵੱਡਾ। ਇਹ 'ਚ ਇੰਡਸਟਰੀ ਏਰੀਆ ਹੋਣ ਕਰਕੇ ਜਿੱਥੇ ਵੋਟ ਘੱਟ ਹੈ, ਏਰੀਆ ਵੱਡਾ, ਉਹ ਜਿਹੜੇ ਕੰਮ ਪੈਂਡਿੰਗ ਨੇ ਉਹ ਹੁਣ ਕਰਾਊਂਗਾ ਜੀ।
ਸਰਕਾਰ ਕਰ ਨਹੀਂ ਰਹੀ ਸੀ ਬਿਜਲੀ?
ਹੈਂ ਜੀ?
ਸਰਕਾਰ ਬਿਜਲੀ ਕੀਤਾ ਨਹੀਂ ਕੰਮ ਉਹਨਾਂ ਨੇ?
ਕਿਹੜੀ ਜੀ?
ਜਿਹੜੀ ਆਪ ਦੀ ਸਰਕਾਰ।
ਨਹੀਂ, ਆਪ ਦੀ ਸਰਕਾਰ ਨੇ ਕੁਛ ਨਾ ਕੁਛ ਕੰਮ ਤਾਂ ਕੀਤਾ ਜੀ, ਪਰ ਜਿਹੜੀ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਦਾ ਇੱਕ ਨਵੀਂ ਪਾਰਟੀ ਉੱਠੀ, ਉਹਨਾਂ ਦੇ ਨਾਲ ਜਿਹੜੇ ਸਮਾਜ ਦੇ C category, D category, criminal background ਦੇ ਬੰਦੇ ਵਿੱਚ ਆ ਵੜੇ।
ਜੀ ਜੀ।
ਇੱਕ ਬੂਮ ਸੀ ਪੰਜਾਬ 'ਚ, ਲਹਿਰ ਸੀ, ਲੋਕਾਂ ਨੇ ਅੰਧਾਧੁੰਦ ਵੋਟਾਂ ਪਾਈਆਂ, ਉਹਦਾ ਖਮਿਆਜਾ ਆਪ ਨੂੰ ਭੁਗਤਣਾ ਪੈਣਾ। ਇਲਾਕੇ 'ਚ ਐਕਸਟੋਰਸ਼ਨਸ, ਲੁੱਟ ਖੋਹ, ਵਾਰਦਾਤਾਂ, ਮਤਲਬ ਹਰ ਤਰੀਕੇ ਦੇ ਜਿਹੜੇ ਮਾੜੇ ਕੰਮ ਵੱਧ ਗਏ, ਲੋਕੀ ਬੜੇ ਪਰੇਸ਼ਾਨ ਨੇ। ਜਿਹੜੇ ਮੈਂ ਕਹਿ ਸਕਦਾ ਵੀ ਚੰਗੇ ਬੰਦੇ ਵੀ ਹਰ ਪਾਰਟੀ 'ਚ ਹੁੰਦੇ ਆ, ਪਰ ਇਹਨਾਂ 'ਚ ਮਾੜੇ ਜ਼ਿਆਦਾ ਨੇ।
ਜੀ, ਕੀ ਵੋਟਰਾਂ ਨੂੰ ਅਪੀਲ ਕਰੋਗੇ?
ਵੋਟਰਾਂ ਨੂੰ ਮੈਂ ਇਹੀ ਅਪੀਲ ਕਰਾਂਗਾ ਵੀ ਜਿਵੇਂ ਅਸੀਂ ਪਹਿਲਾਂ ਲੋਕਾਂ ਦੀ ਸੇਵਾ ਵਿੱਚ ਤਤਪਰ ਰਹੇ ਹਾਂ, ਚਾਹੇ ਉਹ ਸਮਾਜਿਕ ਕੰਮ ਨੇ, ਚਾਹੇ ਉਹ ਸਰਕਾਰ ਦੀਆਂ ਕੇਂਦਰ ਦੀਆਂ ਸਕੀਮਾਂ ਨੇ ਜਾਂ ਸੈਂਟਰ ਦੀਆਂ ਸਕੀਮਾਂ ਨੇ, ਉਹਦੇ ਕੈਂਪ ਲਾਉਂਦੇ ਰਹੇ ਹਾਂ, ਚਾਹੇ ਉਹ ਡਿਵਲਪਮੈਂਟ ਦੇ ਇਸ਼ੂ ਨੇ, ਉਹ ਜਿਹੜੇ ਨਿਰੰਤਰ ਜਾਰੀ ਰਹਿਣਗੇ, ਕਿਉਂਕਿ ਕੌਂਸਲਰ ਦਾ ਇੱਕ ਆਪਣਾ ਅਖਤਿਆਰੀ ਕੋਟਾ ਹੈ, ਕੌਂਸਲਰ ਕਿਸੇ ਸਰਕਾਰ 'ਤੇ ਡਿਪੈਂਡ ਨਹੀਂ ਹੈ।
ਜੀ।
ਔਰ ਇੱਕ ਵੱਡੀ ਗੱਲ ਇਹ ਵੀ ਜਿਹੜਾ ਮੈਂਬਰ ਪਾਰਲੀਮੈਂਟ ਹੈ ਕਾਂਗਰਸ ਆ, ਜਿੰਨੇ ਵੀ ਸੈਂਟਰ ਦੇ ਫੰਡ ਆਣੇ ਨੇ, ਉਹਦਾ ਮੋਨੀਟਰਿੰਗ ਕਮੇਟੀ ਦਾ ਚੇਅਰਮੈਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ। ਉਹ ਸਾਡੇ ਲਈ ਵਾਧੇ ਦੀ ਗੱਲ ਰਹਿਣੀ ਹੈ ਵੀ ਮੈਂਬਰ ਪਾਰਲੀਮੈਂਟ, ਜਿਵੇਂ ਐਨ ਕੈਪ 'ਚ ਅਸੀਂ ਜੀਟੀ ਰੋਡ ਤਿਆਰ ਕਰਾਈ ਸੀ, ਐਨ ਕੈਪ ਦੇ ਵਿੱਚ ਅਸੀਂ ਮੇਨ ਜਗਰਾਉਂ ਪੁਲ ਤੋਂ ਲੈ ਕੇ ਢੋਲੇਵਾਲ ਤੱਕ ਔਰ ਵਿਸ਼ਵਕਰਮਾ ਚੌਂਕ ਤੋਂ ਲੈ ਕੇ ਗਿੱਲ ਚੌਂਕ ਤੱਕ, ਜਿਹੜਾ ਉਸ ਸੀਵਰੇਜ ਲਾਈਨ 40 ਸਾਲ ਪੁਰਾਣੀ ਸੀ, ਉਹ ਸੁਪਰ।